ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ Weather by Saminder ਤੇ। ਗੱਲ ਕਰਾਂਗੇ ਜੀ ਹੁਣ ਅਠਾਈ ਫਰਵਰੀ ਤੱਕ ਦੇ ਮੌਸਮ ਦੀ, ਜੋ ਅੱਧਾ ਮਹੀਨਾ ਲੰਘ ਚੁੱਕਿਆ ਫਰਵਰੀ ਦਾ ਤੇ ਅੱਧਾ ਬਾਕੀ ਹੈ, ਤੇ ਇਸ ਅੱਧੇ ਮਹੀਨੇ ਦੇ ਵਿਚਕਾਰ ਪੰਜਾਬ ਦੇ ਵਿੱਚ ਕੀ ਹਾਲਾਤ ਬਣਨਗੇ ਠੰਡ, ਮੀਂਹ, ਧੁੰਦ ਦੇ, ਕਿਉਂਕਿ ਹੁਣ ਮੌਸਮ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ। ਸ਼ੁਰੂਆਤੀ ਦਿਨਾਂ ਵਿੱਚ ਮੌਸਮ ਫਰਵਰੀ ਮਹੀਨੇ ਦੇ ਠੰਡ ਵਾਲਾ ਬਣਿਆ ਸੀ, ਮੁੜ ਕੇ ਇੱਕ ਅੱਧੀ ਮੀਂਹ ਦੀ ਝਪਟ ਦੇਖਣ ਨੂੰ ਮਿਲੀ, ਫਿਰ ਦੁਬਾਰਾ ਤੋਂ ਮੌਸਮ ਖੁੱਲ੍ਹਿਆ, ਚੰਗੀ ਧੁੱਪ ਲੱਗੀ ਹੈ, ਤਾਪਮਾਨ ਪੱਚੀ ਡਿਗਰੀ ਪਾਰ ਕਰ ਚੁੱਕੇ ਨੇ, ਕੜਾਕੇ ਦੀ ਧੁੱਪ ਲੱਗ ਰਹੀ ਹੈ, ਬੱਦਲੀ ਸਿਸਟਮ ਵੀ ਇੱਕ ਤੋਂ ਬਾਅਦ ਇੱਕ ਪੰਜਾਬ ਵੱਲ ਕੂਚ ਕਰ ਰਹੇ ਨੇ ਤੇ ਸਾਰੀ ਅਪਡੇਟ ਇਹਦੇ ਬਾਰੇ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਹੁਣ ਬੱਦਲੀ ਸਿਸਟਮ, ਪੱਛਮੀ ਸਿਸਟਮ ਜਿਹੜੇ ਨੇ ਲਗਾਤਾਰ ਪੰਜਾਬ ਵੱਲ ਆ ਰਹੇ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਵਿੱਚ ਆਉਂਦੇ ਦਿਨਾਂ ਵਿੱਚ ਮੀਂਹ ਦੀ ਸੰਭਾਵਨਾ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰੀਏ ਤਾਂ ਚੌਦਾਂ ਪੰਦਰਾਂ ਤਰੀਕ ਨੂੰ ਹਲਕੇ ਦਰਮਿਆਨੀ ਬੱਦਲੀ ਸਿਸਟਮ ਦੀ ਉਮੀਦ ਸੀ, ਪਰ ਹਵਾ ਦੇ ਨਾਲ ਸਿਸਟਮ ਅੱਗੇ ਲੰਘ ਚੁੱਕੇ ਨੇ, ਜਿਸ ਦੇ ਕਾਰਨ ਫਿਰ ਹੁਣ ਉਮੀਦ ਚੌਦਾਂ ਪੰਦਰਾਂ ਤਰੀਕ ਨੂੰ ਘਟਦੀ ਹੋਈ ਦਿਖਾਈ ਦੇ ਰਹੀ ਹੈ। ਸੋਲਾਂ ਸਤਾਰਾਂ ਤਰੀਕ ਤੋਂ ਦੁਬਾਰਾ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੋਵੇਗੀ, ਜਿਸ ਦੇ ਨਾਲ ਦੁਬਾਰਾ ਤੋਂ ਪੂਰਬੀ ਹਵਾ ਚੱਲਣ ਦੇ ਨਾਲ ਗਰਮੈਸ਼ ਅਤੇ ਬੱਦਲਵਾਈ ਦੇ ਮਾਹੌਲ ਪੰਜਾਬ ਵਿੱਚ ਬਣਨਗੇ। ਪੂਰਬ ਦੀ ਹਵਾ ਚੱਲੇਗੀ ਤਾਂ ਧੁੰਦ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਜਦੋਂ ਵੀ ਪੂਰਬ ਦੀ ਹਵਾ ਆਉਂਦੀ ਹੈ ਤਾਂ ਗਰਮੈਸ਼ ਦਾ ਮਾਹੌਲ ਬਣਦਾ ਹੈ, ਜਿਸ ਦੇ ਨਾਲ ਨਮੀ ਵਾਲੀ ਹਵਾ ਪੰਜਾਬ ਵਿੱਚ ਆਉਂਦੀ ਹੈ ਤੇ ਉਸ ਨਮੀ ਵਾਲੀ ਹਵਾ ਦੇ ਕਾਰਨ ਧੁੰਦ ਦੇ ਹਾਲਾਤ ਬਣਦੇ ਨੇ, ਜੋ ਕਿ ਸਾਨੂੰ ਅਠਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਨਜ਼ਦੀਕ ਬਣਦੇ ਹੋਏ ਦਿਖਾਈ ਦੇ ਰਹੇ ਨੇ। ਵੀਹ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਫੇਰ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਬਣ ਰਹੀ ਹੈ, ਜੋ ਕਿ ਇੱਕੀ ਬਾਈ ਤਰੀਕ ਨੂੰ ਜ਼ਿਆਦਾ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਪਰ ਹਜੇ ਕੋਈ ਵੱਡੀ ਪੁਸ਼ਟੀ ਨਹੀਂ ਹੋਈ ਮੌਸਮ ਵਿਭਾਗ ਵੱਲੋਂ ਕਿ ਕੋਈ ਵੱਡਾ ਮੀਂਹ ਦੀ ਉਮੀਦ ਹੋ ਸਕੇ। ਹਾਂ, ਪਰ ਅਜਿਹਾ ਜ਼ਰੂਰ ਹੈ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਇੱਕੀ ਤਰੀਕ, ਵੀਹ ਵੀਹ ਤਰੀਕ, ਬਾਈ ਤਰੀਕ, ਤਿੰਨ ਦਿਨ ਜਿਹੜੇ ਨੇ ਇਹਨਾਂ ਵਿੱਚ ਚਾਂਸ ਕਾਫੀ ਜ਼ਿਆਦਾ ਵੱਧ ਰਹੇ ਨੇ। ਬਾਕੀ ਅਗਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੇ ਮੌਸਮ ਦੀ, ਤਾਂ ਬਾਈ ਤਰੀਕ ਤੋਂ ਲੈ ਕੇ ਪੱਚੀ ਛੱਬੀ ਤਰੀਕ ਤੱਕ ਮੌਸਮ ਫੇਰ ਠੀਕ ਹੈ ਤੇ ਆਖਰੀ ਦਿਨਾਂ ਦੇ ਵਿਚਕਾਰ ਇੱਕ ਸਿਸਟਮ ਹਲਕੇ ਦਰਮਿਆਨੇ ਸੁਭਾਅ ਦਾ ਪੰਜਾਬ ਵਿੱਚ ਫੇਰ ਕੂਚ ਕਰ ਰਿਹਾ ਹੈ, ਜਿਸ ਦੇ ਨਾਲ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਹਲਕੀ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਫੇਰ ਤੋਂ ਬਣ ਸਕਦੀ ਹੈ। ਪਰ ਇਹਨਾਂ ਸਿਸਟਮਾਂ ਬਾਰੇ ਕੋਈ ਵੱਡਾ ਖੁਲਾਸਾ ਨਹੀਂ ਹੋਇਆ, ਕਿਉਂਕਿ ਇਹ ਸਿਸਟਮ ਜਿਹੜੇ ਹੁੰਦੇ ਨੇ ਇਹ ਪ੍ਰੀ ਮੌਨਸੂਨ ਸਿਸਟਮ ਹੁੰਦੇ ਨੇ, ਜੋ ਕਿ ਮੀਂਹ ਹੋਣ ਤੋਂ ਸੰਭਾਵਨਾ ਜਿਹੜੀ ਹੈ ਉਹ ਕਾਫੀ ਘੱਟ ਹੁੰਦੀ ਹੈ, ਗਰਜ ਚਮਕ ਦੇ ਹਾਲਾਤ ਜ਼ਿਆਦਾ ਬਣਦੇ ਨੇ। ਅਜਿਹੇ ਦੇ ਵਿਚਕਾਰ ਜੋ ਵੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਉਹ ਤੁਹਾਨੂੰ ਮੌਕੇ ਦੇ ਆਧਾਰ ਤੇ ਦੇਵਾਂਗੇ, ਕਿਉਂਕਿ ਹਜੇ ਟਾਈਮ ਪਿਆ ਹੈ, ਪੰਦਰਾਂ ਦਿਨ ਨੇ, ਜਿਹੜੇ ਵੀਹ ਤਰੀਕ ਦਾ ਸਿਸਟਮ ਉਹਦੇ ਵਾਸਤੇ ਪੰਜ ਦਿਨ ਪਏ ਨੇ। ਅਜਿਹੇ ਦੇ ਵਿਚਕਾਰ ਜਿਹੜੇ ਵੀ ਸਿਸਟਮ ਹੋਣਗੇ ਉਹ ਕਿਸ ਤਰੀਕੇ ਦੇ ਹੋਣਗੇ, ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਜਿਹੇ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਜਿਹੜੇ ਸਿਸਟਮ ਨੇ ਇਹ ਸਮੇਂ-ਸਮੇਂ ਤੇ ਬਦਲ ਜਾਂਦੇ ਨੇ। ਅਸੀਂ ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਲਗਾਤਾਰ ਦੇਖਦੇ ਰਿਹਾ ਕਰੋ, ਵੀਡੀਓ ਬਿਨਾਂ ਸਕਿਪ ਕਰਕੇ ਦੇਖਿਆ ਕਰੋ, ਤਾਂ ਕਿ ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਕਿਤੇ ਮਿਸ ਨਾ ਕਰ ਦਿਓ, ਆਪਣੇ ਇਲਾਕੇ ਦਾ ਮੌਸਮ ਮਿਸ ਨਾ ਕਰ ਦਿਓ, ਕਿਉਂਕਿ ਮੌਸਮ ਜਿਹੜੇ ਹੁੰਦੇ ਨੇ ਇਹਨਾਂ ਦਿਨਾਂ ਦੇ ਵਿਚਕਾਰ ਮਈ ਜੂਨ ਦੇ ਮਹੀਨੇ ਤੱਕ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਨੇ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਮੌਸਮ ਚੇਂਜ ਹੋ ਜਾਂਦਾ ਹੈ। ਅਜਿਹੇ ਦੇ ਵਿਚਕਾਰ ਜੋ ਵੀ ਜਾਣਕਾਰੀ ਹੋਵੇਗੀ, ਤੁਹਾਨੂੰ ਸਮੇਂ ਤੇ ਲੈ ਕੇ ਆਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।